ਪ੍ਰੈਂਕ ਕੀਤਾ ਵਾ।
ਹਾਏ
ਕੀ ਹੋਇਆ ਵਾ? ਕੀ ਹੋਇਆ ਵਾ?
ਉਹ ਮੈਂ ਕਿਹਾ ਪਤਾ ਨੀ ਕੀ ਹੋਇਆ, ਖੱਟਾ ਮਸਾਲੇ ਵਾਲਾ।
ਸਕੂਲ ਨੂੰ ਕੀ ਹੋਇਆ ਪੁੱਤ?
ਸਕੂਲ ਬੰਦ ਹੋ ਗਿਆ।
ਅੱਜ ਸਕੂਲ ਨਹੀਂ ਜਾਣਾ? ਅੱਛਾ, ਠੀਕ।
ਸਕੂਲ ਬੰਦ ਹੋ ਗਿਆ।
ਠੀਕ ਆ, ਸਕੂਲ ਬੰਦ ਹੋ ਗਿਆ ਵਾ, ਬੰਦ ਹੋ ਗਿਆ ਸਕੂਲ। ਆਏ ਫਰੂਟ ਪਾ ਕੇ ਦੇ ਦਈਦਾ, ਰੋਟੀ ਖਾਂਦੀ ਨਹੀਂ ਅਜੇ, ਘੱਟ ਖਾਂਦੀ ਥੋੜ੍ਹੀ ਜਿਹੀ।
ਸਕੂਲ ਨਹੀਂ ਜਾਣਾ, ਸਕੂਲ ਨਹੀਂ ਜਾਣਾ।
ਸਕੂਲ ਨਹੀਂ ਚੱਲੇ? ਸਕੂਲ ਤੇ ਬੰਦ ਹੋ ਗਿਆ।
ਸਕੂਲ ਬੰਦ ਹੋ ਗਿਆ।
ਰੋਂਦੀ ਆਉਣ ਡਈ ਸਕੂਲੋਂ, ਕਹਿੰਦੀ ਆ ਵੀ ਦਾਦਾ ਨਹੀਂ ਲੈਣ ਆਇਆ ਮੈਨੂੰ, ਤੁਸੀਂ ਕਿਉਂ ਆਏ ਜੇ? ਕੌਣ ਨਹੀਂ ਲੈਣ ਆਇਆ?
ਦਾਦਾ ਨਹੀਂ ਲੈਣ ਆਇਆ।
ਓ ਦਾਦਾ ਭਰਾਵਾ ਲੈਣ ਆ ਜਾ ਕਰ ਮੇਰੀ ਕੁੜੀ ਨੂੰ ਡੈਡੀ। ਇਹ ਰੋਂਦੀ ਬੜਾ ਹੀ ਭਰਾਵਾ, ਫੋਨ ਤੇ ਗੱਲ ਕਰਾਤੀ ਉਦਾਂ। ਕਹਿੰਦਾ ਦਾਦਾ ਮੈਂ ਘਰ ਨੂੰ ਆ ਗਿਆ ਹੁਣ।
ਮੈਂ ਘਰ ਨੂੰ ਆ ਗਿਆ ਹੁਣ।
ਸਾਡੇ ਦੁਕਾਨ ਤੇ ਖਲੋਤੇ ਆ, ਇੱਥੇ ਚੀਜ਼ਾਂ ਡਈਏ ਲੈਣ। ਹੁਣ ਉਹ ਪਤਾ ਨਹੀਂ ਕੀ ਇੱਕ ਹੋਰ ਪੈਕਟ ਜਿਹਾ ਮੰਗ ਲਿਆ। ਕੀ ਲੈਣਾ ਵਾ?
ਉਂਗਲ ਤੇ ਪਾਉਣ ਵਾਲਾ।
ਉਂਗਲ ਤੇ ਪਾਉਣ ਵਾਲੇ, ਪਤਾ ਨਹੀਂ ਕੀ ਕੁਰਕੁਰੇ ਜਿਹੇ ਵਾਸ਼ਲ ਜੀ ਆ, ਉਹ ਲੈਣੀ ਉਹਨੇ। ਆ ਜਾ, ਆ ਜਾ। ਗੁੱਡੀਆਂ ਦੇ ਕੱਪੜੇ ਲੈ ਜਾਈਏ ਵੀ। ਬਾਹਾਂ ਛੋਟੀਆਂ ਆ, ਬਾਹਾਂ ਬੜੀਆਂ ਨਿੱਕੀਆਂ ਨਿੱਕੀਆਂ। ਬਾਹਾਂ ਬਹੁਤ ਨਿੱਕੀਆਂ। ਹਰਗੁਣ ਜੋਗੇ ਲੈ ਲਏ ਕੱਪੜੇ ਥੋੜ੍ਹੇ ਬਹੁਤ, ਬਾਕੀ ਦੇ ਸਿਆਲ ਦੇ ਇੱਧਰ। ਲਿਫਾਫੇ ਆ, ਕੱਢ ਦੇ ਵਿੱਚੋਂ ਜਿੰਨੇ ਹੋਏ ਸਾਰੇ। ਮੈਂ ਲੈ ਧੀ ਜੋਗੇ ਕੱਪੜੇ ਲੈ ਕੇ ਆਏ। ਖੜਾ ਵਾਹਵਾ ਹੀ ਆ, ਕੱਢ ਲਾ, ਕੱਢ ਲਾ, ਲਿਆ ਦਵਾਂ ਹੱਥ। ਆ ਵੀ ਰੁਮਾਲ ਵੀ ਕੱਢ ਲਾ ਯਾਰ, ਧਿਆਨ ਨਾਲ ਡਿੱਗੀ ਨਾਲ ਨਾ ਲਾ ਇਹਦੇ ਨਾਲ। ਇਹ ਚ ਕੁਛ ਨਹੀਂ, ਇਹ ਚ ਉਦਾਂ ਹੀ ਆ ਮੇਰੇ ਕਾਗਜ਼ ਪੱਤਰ। ਵਧੀਆ ਹੀ।
ਆਹ ਬਹੁਤ ਸੋਹਣੀ ਹਨਾ। ਹਾਂ, ਇਹਦੇ ਨਾਲ ਦਾ ਅੱਗੇ ਵੀ ਹੈਗਾ ਸੀ ਨਾ ਆਪਣੇ, ਲਾਈਟ ਕਲਰ ਹੀ ਆ।
ਵੀਰਾ ਆਪ ਲੈ ਕੇ ਆਇਆ?
ਮੈਂ ਲੈ ਕੇ ਆਇਆ, ਇਕੱਲਾ ਹੀ ਗਿਆ ਮੈਂ।
ਤੁਹਾਨੂੰ ਪਸੰਦ ਕਰਨੇ ਆਂਦੇ ਕੱਪੜੇ?
ਲੈ ਮੈਂ ਕਰ ਲੈਣਾ ਕਾ।
ਭਲਾ ਹੋ ਜੇ, ਆ ਵੀ ਬਹੁਤ ਸੋਹਣਾ ਕੰਟਰਾਸਟ।
ਤੇ ਕਿੰਨੇ ਕਿੰਨੇ ਦੇ ਵੀਰ ਜੀ ਰੇਟ ਕਰਨਾ ਆਏਗਾ?
ਆ ਮੈਂ ਡੈਡੀ ਆਪਣੇ ਹਰਗੁਣ ਨੂੰ ਕੱਪੜੇ ਲੈ ਕੇ ਦਿੱਤੇ। ਆਹ ਹਰਗੁਣ ਨੂੰ ਲੈ ਕੇ ਦਿੱਤੇ ਕੱਪੜੇ।
ਵਧੀਆ।
ਠੀਕ ਆ, ਇਹਦੇ ਨਾਲ ਖਣੀ ਆ ਪਜਾਮੀ।
ਆਹ ਪੂਰਾ ਉਹ ਦੂਜਾ ਤੇ
ਆ ਆ ਇਹਦੇ ਨਾਲ ਆ। ਹਰਗੁਣ ਦੇ ਮੰਮੀ ਲਿਆਂਦੇ ਆ ਜਾਣੇ ਪੂਰੇ, ਬੜੇ ਵਧੀਆ ਹੋਣੇ ਆ। ਉਹ ਇੱਕ ਨਾ ਸਾਈਜ਼ ਥੋੜਾ ਛੋਟਾ ਹੋਇਆ ਕਿ। ਹਾਂ, ਇਹਦੇ ਨਾਲ ਆ। ਹਾਂ, ਇਹਦੇ ਨਾਲ ਹੀ ਆਹ ਲੁੱਪੀ ਜਿਹੀ ਨੀ ਲੱਗੀ ਆਵੇ ਅਗਲੇ ਬੰਨੇ ਨੂੰ, ਇਹਦੇ ਨਾਲ ਰਲਦਾ ਵਾ। ਚਲੋ। ਮੈਂ ਵਿਚਾਰੀ ਕਹਿੰਦੀ ਮੈਨੂੰ ਦਾਦਾ ਲੈਣ ਨਹੀਂ ਆਇਆ, ਬੜਾ ਰੋਈ ਡੈਡੀ ਜੀ ਕੁੜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸ਼ੀਸ਼ਾ ਬਹੁਤ ਗੰਦਾ ਹੋਇਆ ਵਾ ਤੇ ਚੱਲੇ ਹੁਣ ਆਪਾਂ ਸਲੂਨ 'ਚ। ਆ ਧੀ ਦੀ ਜੁੱਤੀ ਕਿੰਨੀ ਸੋਹਣੀ ਆ ਓਏ। ਜੁੱਤੀ ਬੰਦ ਨਹੀਂ ਕਰਨ ਹੋ ਗਈ ਬੰਦ। ਕਿੱਥੇ ਚੱਲੇ ਆ?
ਬੋਤਲ ਪਾਈ ਨਹੀਂ।
ਇੱਧਰ ਆ ਗਿਆ ਗੋਲ ਪੰਘੂੜਾ, ਉਹ ਵੀ ਲੱਗੂਗਾ ਇੱਥੇ ਹੁਣ। ਤੇ ਹੁਣ ਮੈਨੂੰ ਘਰੇ ਛੱਡ ਆਵਾਂ ਪਹਿਲਾਂ। ਆਹ ਕਰਤਾ ਭਲਵਾਨ ਜੀ, ਕਰਾਤੀ ਟਿੰਡ ਆ ਤੇਰੇ। ਕਿੱਡੀ ਸੋਹਣੀ ਟਿੰਡ ਈ ਓ ਪੁੱਤ ਦੀ, ਕਿੱਡੀ ਸੋਹਣੀ ਟਿੰਡ ਈ ਓ। ਟਿੰਡ, ਟਿੰਡ। ਕਿੱਡੀ ਸੋਹਣੀ ਲੱਗਦੀ ਟਿੰਡ ਵੇਖ ਤੂੰ। ਹੱਥ ਫੇਰ ਲਈਏ, ਚੱਲ ਹੱਥ ਫੇਰ ਲੈ ਮਾਸਾ ਕੁ। ਆਹਾ, ਮਜ਼ਾ ਆ ਗਿਆ। ਆਵਾਜ਼ ਦੇ ਦਾਦਾ ਨੂੰ।
ਦਾਦਾ।
ਦਾਦਾ ਆਏ ਨਹੀਂ।
ਤਾਸ਼ ਖੇਡਣ ਡਏ ਹੋਣੇ ਉਹ ਉੱਥੇ। ਉੱਤੋਂ ਦੀ ਲੈ ਜਾਓ, ਇਹਦਾ ਘਾਹ ਘੂਹ ਵਾ।
ਦਾਦਾ।
ਜਾਣ ਕੇ ਆਂਦੀਆਂ ਮੁੰਡੇ ਕੋਲ।
ਕਹਿੰਦੀ ਮੈਨੂੰ ਚੁੱਕ ਲੋ। ਤੇ ਦਾਦਾ ਮੈਂ ਆ ਗਿਆ ਈ।
ਦਾਦਾ ਮੈਂ ਆ ਗਿਆ ਈ।
ਡਿੱਗ ਨਾ ਜਾਈਂ। ਉਹ ਦਾਦਾ ਇਹਦਾ ਕਰਕੇ ਉੱਥੋਂ ਲੰਘ ਕੇ ਆਉਣ ਘਰ।
ਦਾਦਾ। ਚੁੱਕ ਲੈ। ਚੁੱਕ ਲੈ। ਚੁੱਕ ਲੈ।
ਟਕਲਾ ਤੇ Harfteh.
ਚੁੱਕ ਲਾ, ਨਹੀਂ ਚੁੱਕ ਲਾ। ਚੁੱਕ ਲਾ। ਡਿੱਗ ਨਾ ਪਈਂ, ਗਾਂਹ ਹੋਈ ਜਾਣਾ।
ਇੱਥੇ ਤੂੰ ਤੇ ਮੈਨੂੰ ਖੇਡਣ ਨਹੀਂ ਦੇਣਾ।
ਕੋਈ ਤਾਸ਼ ਖੇਡਣੀ ਆ?
ਆਹੋ, ਖੇਡਣ ਦੇ।
ਬੱਕਰੀ ਕਿੱਦਾਂ ਕਰਦੀ ਹੈ? ਬੱਕਰੀ ਕਿੱਦਾਂ ਬੋਲਦੀ? ਉਹ ਤੇਰੀ ਭਲੇ ਤੇ ਡੋਗੀ, ਡੋਗੀ ਕਿੱਦਾਂ ਕਰਦਾ ਡੋਗੀ? ਕਹਿੰਦੀ ਉਹ ਡੁਗ ਡੁਗ ਹੋਣ ਡਿਆ, ਡੁਗ। ਥੱਲੇ ਨਹੀਂ ਜਾਣਾ ਨਾ, ਇੱਥੇ ਖਲੋਵੋ। ਡੋਗੀ ਕਿੱਦਾਂ ਬੋਲਦਾ ਆ? ਬੜਾ ਸੋਹਣਾ ਬੋਲਦਾ ਈ ਲੈ ਵੀ, ਬੜਾ ਸੋਹਣਾ। ਸੋਹਣਾ ਬੜਾ ਲੱਗਦਾ ਲੈ ਵੀ ਮੈਨੂੰ ਇਹ ਵੀ। ਮੇਰੀ ਹਰਗਣ ਵੀ ਮੈਨੂੰ ਬੜੀ ਪਿਆਰੀ ਲੱਗਦੀ ਤੇ ਇੱਕ ਇਹ ਬੱਚਾ ਮੈਨੂੰ ਬੜਾ ਸੋਹਣਾ ਲੱਗਦਾ ਲੈ ਵੀ, ਪਹਿਲਾਂ ਭਾਈ ਦਾ ਮੁੰਡਾ। ਹਾਂਜੀ, ਉਹਨੇ ਥੱਲੇ ਨਹੀਂ ਜਾਣਾ। ਮੇਰੀ ਹਰਗੁਣ ਨੇ ਕਹਿਣਾ ਫਿੱਲ ਨੂੰ ਹੂਟਾ ਦਵਾਇਆ, ਮੈਨੂੰ ਕੋਈ ਨਹੀਂ ਦਵਾਇਆ ਵੀ। ਲੈ ਵੀ ਹੁਣ ਲੱਗੇ ਬ੍ਰੇਕ ਡਾਂਸ ਤੇ ਲੱਗੇ ਹੂਟਾ ਲੈਣ। ਉਹ ਭਾਬੀ ਤੇ ਉਹ ਸੰਦੀਪ ਬੈਠੀਆਂ ਉਹ ਸਾਹਮਣੇ। ਉਧਰ ਉਸਤਾਦ ਤੇ ਮਣੀ ਆ ਵੀ ਆ ਹੇਠਾਂ। ਉਹ ਭਾਬੀ ਦੇ ਵੱਟ ਨਿਕਲ ਗਈ। ਉਹ ਵੇਖੋ ਭਾਬੀ, ਭਾਬੀ, ਭਾਬੀ। ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ। ਨਹੀਂ, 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 ਆਹ ਕੰਮ ਖਤਰੇ ਵਾਲਾ ਭਾਜੀ ਬਹੁਤ ਜ਼ਿਆਦਾ। ਓਹੋ, ਬੱਲੇ, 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 ਆਹ ਵੇਖੋ ਕਿੱਥੇ ਤੱਕ ਜਾਂਦੀ ਉਹ। ਓਏ ਹੋਏ ਹੋਏ ਹੋਏ, ਆਹ ਕੰਮ ਖਤਰੇ ਵਾਲਾ ਆ। ਹੈਂ? ਲੈ। ਵਾਹਿਗੁਰੂ ਬਾਬਾ ਜੀ ਨੇ ਚੜ੍ਹਾ ਤੇ ਦਿੱਤਾ ਈ ਉਹ, ਇਹਨਾਂ ਨੇ, ਇਹਨਾਂ ਮੈਨੂੰ ਮਰਵਾ ਦੇਣਾ ਈ ਓ। ਹਾਏ ਓ ਵਾਹਿਗੁਰੂ, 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 ਵਾਹਿਗੁਰੂ। ਓ ਵਾਹਿਗੁਰੂ, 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 ਵਾਹਿਗੁਰੂ। ਇੱਥੇ ਤਾਂ ਕੰਮ ਮੈਂ ਕਹਿੰਦਾ ਉਹ ਵੇਖਿਓ। ਉਹ ਤੇਰੀ ਭਲੀ ਹੋ ਜਾ ਭਰਾਵਾ। ਉਹ ਤਾਂ ਨਜ਼ਾਰਾ ਮੈਂ ਕਹਿੰਦਾ ਆਨੰਦ ਲੱਗੇ ਪਏ ਇਹਨਾਂ ਦੇ। ਤਾਂ ਖਲੋ ਗਏ, ਤਾਂ ਭਾਜੀ ਘਬਰਾਹਟ ਤੇ ਨਹੀਂ ਹੁੰਦੀ?
ਮੈਂ ਕਹਿੰਦਾ ਮਾਸਾ ਨਹੀਂ।
ਹੈਂ?
ਦਿਲ ਕਰਦਾ ਛਾਲ ਮਾਰ ਦੋ।
ਉਹ ਭੈਣ ਦਾ ਵੀਰਾ ਮਰਵਾ ਨਾ ਦਿਓ ਕਿਤੇ ਗਰੀਬ।
ਚੱਲਣਾ, ਚੱਲਣਾ ਨਾਲੇ।
ਨਾਲੇ ਮੇਰੀ ਗੱਲ ਸੁਣ, ਮੈਂ ਕੱਲਾ ਕੱਲਾ ਹੀ ਨਾਲੇ।
ਹਲੇ ਟਰਾਈ ਲਈ ਇਹਨਾਂ ਨੇ।
ਆਈ ਵੀ ਕੱਲੇ ਕੱਲੇ ਹੀ ਆ।
ਆਹ, ਤੁਸੀਂ ਦੋ ਜੇ ਆ, ਫਿਰ ਭਾਵੇਂ ਦੋ ਜਣੇ ਆ।
ਰੈਡੀ ਸਟੈਡੀ ਇੰਡੀਆ ਗੋ, ਮਾਰ ਦੋ ਛਾਲ।
ਆਹ, ਮਾਰ ਦੋ। ਧਰਤੀ ਇੱਕ ਮਿੰਟ, ਉਹ ਕੋਈ ਨਾ ਵੋਮਟਿੰਗ ਕਰਨ ਡਿਆ ਪਿਆ ਸੀ। ਮੈਂ ਤੇ ਤਾਂ ਆ ਗਿਆ, ਇਹਨਾਂ ਲੱਗਾ ਹੈ ਨਹੀਂ, ਏਡਾ ਨਹੀਂ ਰੌਲਾ ਹੀ ਐਵੇਂ। ਐਵੇਂ ਰੌਲਾ ਹੀ ਆ, ਹੈ ਨਹੀਂ ਐਡੀ ਨਹੀਂ ਗੱਲਬਾਤ।
ਪੈਸੇ ਦਾ ਮੁੱਲ ਮੁੜ ਜਾਂਦਾ।
ਮੁੱਲ ਮੁੜ ਜਾਂਦਾ, ਦਮ ਬਟਾਲਾ ਦਿਖਦਾ ਆ। ਚੱਕ ਵੀ, ਓ ਹੋ ਹੋ ਹੋ, ਤੀਆਂ ਲੱਗਿਆ ਨਾ, ਆਨੰਦ ਲੱਗੇ ਪਏ ਨੇ। ਚਲਾਉਣ ਲੱਗਾ, ਮੈਨੂੰ ਦੱਸ ਦੇ, ਫੋਨ ਨਾ ਛੱਡ ਦੇ। ਉਹ ਲੱਗਾ, ਲੱਗਾ, ਲੱਗਾ ਭਰਾ। ਘਿਓ ਬਣ ਜਾਂਦਾ ਭਾ, ਸੇਵੀਆਂ ਲੱਗੇ ਖਾਣ।
ਹੁਣ ਦੋ ਤਿੰਨ ਡੱਬੇ ਭਰੇ ਆ, ਮੈਂ ਜਿੱਦਣ ਰਿੜਕਿਆ ਤੇ ਕਿੰਨਾ ਬੜਾ ਘਿਓ ਨਿਕਲ ਆਉਣਾ।
ਮੈਂ ਸੁੱਤਾ ਆਪਣੇ ਮੁੰਡੇ ਨਾਲ। ਕਿਆ?
ਹੁਣੇ ਕਿੱਥੇ?
ਸੋਹਣਾ ਸੌਂ ਗਿਆ ਅੱਜ। ਮੈਂ ਅੱਜ ਗਿਆ ਸੀਗਾ ਮੇਲੇ ਤੇ ਇਹ ਆਉਂਦਿਆਂ ਨੂੰ ਸੌਂ ਗਈ, ਅੱਜ ਘਰੇ ਸੀਗੀ।
ਦੁਕਾਨਾਂ ਲੱਗ ਗਈਆਂ ਇੱਥੇ, ਭਾਂਡੇ ਵਾਲੀਆਂ ਲੱਗੀਆਂ ਨੇ।
ਆਵੇ ਤੇ ਹਰ ਕੋਈ ਲੱਗਣ ਦੀ।
ਹਰਗੁਣ ਬੜੀ ਖੁਸ਼ ਆ। ਆ ਵੀ ਲੱਗ ਗਈ। ਕਿੰਨੀਆਂ ਸੋਹਣੀਆਂ ਨਾ ਗਲਾਸੀਆਂ, ਨਿੱਕੀਆਂ ਨਿੱਕੀਆਂ ਜਿਹੀਆਂ।
ਆ ਸਹੀ ਲੱਗਦਾ।
ਹਰਗੁਣ ਕਹਿੰਦੀ ਆਹ ਸਹੀ ਲੱਗਦਾ ਮੈਨੂੰ।
ਕਿਹੜਾ ਸਹੀ ਲੱਗਦਾ? ਹਾਂ, ਸਹੀ ਲੱਗਦਾ ਵਾ। ਇਹ ਤੇਰੇ ਵਾਸਤੇ ਥੋੜੀ ਆ, ਤੈਨੂੰ ਨਿੱਕੇ ਨਿੱਕੇ ਦੇਣੇ
ਸੰਦੀਪ ਆ ਲੈਣਾ ਇਹਦੇ ਨਾਲ ਦਾ?
ਲੈ ਲਓ।
ਲਿਆ ਕੇ।
ਆਹ ਕਿੰਨੀਆਂ ਸੋਹਣੀਆਂ ਵਾ ਹਨਾ, ਸੋਹਣੀਆਂ ਲੱਗਣਗੀਆਂ।
ਆ ਸਹੀ ਰਹਿਣਗੇ। ਭਾਜੀ ਨਹੀਂ, ਉਹ ਉਹਦੇ ਵਿੱਚ
ਲਿਪਸਟਿਕ ਰੱਖੀ ਸੀ ਪਹਿਲੀ,
ਮੇਲਾ ਲੁੱਟਣ ਦੀਆਂ ਜੀ।
ਤੁਸੀਂ ਕਿਹਾ ਸੀ ਮੈਨੂੰ ਟੋਕਰੀ ਚ ਪਾ ਦੇ।
ਫੜਾ ਕਿੱਥੇ ਉਹ? ਇਹ ਚ ਲਿਪਸਟਿਕ ਰੱਖੀ ਵਗੈਰਾ, ਉਹ ਕਿੱਥੇ ਆ? ਉਹ ਵਾਲੀ ਟੋਕਰੀ ਫੜਾਉਣਾ।
ਆ ਵੀ ਮਾਸੀ ਸੋਹਣੀਆਂ ਹਨਾ, ਫਲਾਵਰ ਕਿੰਨੇ ਪਿਆਰੇ ਬਣੇ ਹੋਏ।
ਉਹ ਸਾਡੇ ਵਾਲ ਹਲਕੇ ਜਿਹੇ ਆ।
ਹਾਂ,
ਸਾਡੇ ਵਾਲ ਹੀ ਹਲਕੇ ਤੇ ਕੀ ਕਰਨਾ ਈ ਆ।
ਆ ਵੀ ਸੋਹਣੀ
ਤੂੰ ਲੈ ਲੈ, ਤੂੰ ਦੱਸ ਆ ਲਿਆਈ ਮੈਂ।
ਆ। ਲਿਆ ਛੋਟਾ ਜਿਹਾ।
ਠੀਕ ਨਾ?
ਕਲਚਰਾਂ ਚ ਕਾਫੀ ਵੈਰਾਈਟੀ।
ਅੱਛਾ, ਠੀਕ ਆ ਹਨਾ। ਆ ਜ਼ਿਆਦਾ ਹੈ ਹੋਈ ਨਾ ਵਾਲ ਸਾਡੇ ਮਾਸਾ ਮਾਸਾ ਜਿੰਨੇ ਆ ਤੇ।
ਹਾਂ,
ਉਹ ਮੈਂ ਕੀ ਵੇਖਣ ਡਈ ਆ? ਸੰਦੀਪ, ਤੂੰ ਹੀ ਲਈ ਜਾ ਨਾਲ ਨਾਲ ਤੂੰ ਲੈਣਾ।
ਅਗੋਂ ਕੀ ਲੈਣਾ?
ਮੈਂ ਤੇ ਹਾਂ, ਮੈਂ ਨੇਲ ਪੇਂਟ ਵੇਖ।
ਮਾਸੀ ਵੇਖਣ ਦੇ ਸਮਾਨ। ਹਰਗੁਣ, ਹਰਗੁਣ ਕਹਿੰਦੀ ਮੈਂ ਆ ਲੈਣੀਆਂ ਵਾ ਸੂਈਆਂ। ਕੀ ਲੈਣਾ ਵਾ? ਰਬੜ ਬੈਂਡ ਲੈਣੇ ਆ? ਰਬੜ ਬੈਂਡ ਲੈਣਾ ਹੈ? ਲਿਪਸਟਿਕ? ਹਾਂ, ਨਹੀਂ ਨਹੀਂ, ਲਿਪਸਟਿਕ ਨਹੀਂ ਲੈਣੀ ਪੁੱਤ। ਆ ਦੇਖ ਲਾ, ਪਿੰਸ ਦੇਖ ਲਾ।
ਆ ਨਹੀਂ ਹਾਂ।
ਤੂੰ ਕੀ ਲੈਣਾ? ਚੱਲ ਆ ਜਾ।
ਤੇਰਾ ਨੂੰ ਦਿਖਾਣੀ ਉਹ ਮੁੰਡੇ ਆ ਕੁੜੀਆਂ ਨਿਆਣੇ ਨੂੰ ਬਾਹਰ ਲੈ ਕੇ ਆਏ।
ਇੱਥੇ ਲੱਗੇ ਭਾਂਡੇ।
ਬੱਤੀ ਇੱਕ ਹੋਰ ਲਾ। ਇਹ ਕੀ ਚੀਜ਼ ਆ? ਮਧਾਣੀ?
ਕੌਫੀ ਵਗੈਰਾ ਬਣਾਉਣ ਵਾਸਤੇ।
ਅੱਛਾ ਅੱਛਾ,
ਠੀਕ ਠੀਕ। ਜੇ ਦੋ ਵੀ ਚੱਲ ਗਈਆਂ ਫਿਰ ਤੇ ਤਿੰਨ ਚੜ੍ਹਦੀ, ਫਿਰ ਤੇ ਤਿੰਨ ਚੜ੍ਹਦੀ, ਤਿੰਨ ਹਜੇ ਮੈਂ ਘਰੋਂ ਲਿਆਂਦੀ।
ਹਾਂ ਸੰਦੀਪ, ਗਲਾਸੀਆਂ ਵੇ।
ਹੂੰ।
ਹੈਲੋ ਦੀ।
ਠੀਕ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਓਕੇ, ਬਾਏ ਬਾਏ।